ਹਾਂਜੀ ਬਾਈ ਕੀ ਹਾਲ ਚਾਲ ਆ ਜੀ ਸਾਰੇ ਭਰਾਵਾਂ ਦਾ ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਵਗੇ ਜ ਆਪਾਂ ਵੀ ਬਰੇ ਵਧੀਆ ਸਵਾਗਤ ਆ ਜੀ ਅੱਜ ਫੇਰ ਤੁਹਾਡੇ ਇੱਕ ਨਵੇਂ ਬਲੌਗ ਦੇ ਵਿੱਚ ਤੇ ਅੱਜ ਆਪਾਂ ਲੱਗੇ ਆ ਆਪਣੇ ਕਬੂਤਰ ਪੰਡ ਛੱਡਣ ਤਿੰਨ ਕਬੂਤਰ ਪਹਿਲਾਂ ਚੈੱਕ ਕਰੋ ਰੱਤਾ ਹਰੀਆਂ ਗੱਚਾ ਕਟੀਆਂ ਅੱਖਾਂ ਦਾ ਤੇ ਪੱਠੀ ਤੇ ਵੀਰੇ ਆਪਾਂ ਤਿੰਨੇ ਕਬੂਤਰ ਛੱਡਨੇ ਆ ਪੰਡ ਆ ਇਹ ਕਬੂਤਰ ਦੇ ਆਪਾਂ ਤੂਣੇ ਅੱਜ ਗੀੜੇ ਆ ਜੀ 28 ਤਰੀਕ ਆ ਤੇ ਇਹਨਾਂ ਇੱਕ ਤਰੀਕ ਨੂੰ ਆਪਾਂ ਬਾਜੀ ਛੱਡਣਾ ਤਿੰਨ ਦਿਨਾਂ ਦੀ ਬੰਦੀ ਪਾਗੇ ਤੇ ਉਹ ਦੋ ਕਬੂਤਰ ਆਪਾਂ ਘਰੇ ਛੱਡਨੇ ਆ ਤੂੰਨਾਂ ਨੂੰ ਥੋੜਾ ਜਿਹਾ ਕੋਈ ਆਪਾਂ ਸਮਾਨ ਲਾਇਆ ਹੋਇਆ ਬਣਿਆ ਠੀਕ ਆ ਵੀਰੇ ਅੱਜ ਆਪਾਂ ਇਹਨਾਂ ਨੂੰ ਬਣਿਆ ਹੋਇਆ ਸਮਾਨ ਲਾਇਆ ਕੋਈ ਸਮਾਨ ਤਿਆਰ ਕੀਤਾ ਸੀ ਆਪਾਂ ਘਰੇ ਤੂੰ ਅਗਰ ਜੇ ਆਪਾਂ ਇਹਨਾਂ ਦੇ ਪਰਖਣਾ ਤੇ ਰਿਜ਼ਲਟ ਲੈਣਾ ਸਮਾਨ ਦਾ ਕੀ ਸਮਾਨ ਦਾ ਰਿਜ਼ਲਟ ਆਊਗਾ ਨਹੀਂ ਥੋੜੀ ਟਾਪਾਂ ਨਾ ਫਿਰ ਹੋਰ ਕਰਾਂਗੇ ਬਾਕੀ ਸਾਰੀ ਗੱਲਬਾਤ ਤੁਹਾਨੂੰ ਦੱਸਦੇ ਰਾਵਾਂਗੇ ਵੀ ਕਿੰਨੇ ਵਜੇ ਤੱਕ ਆਪਣੇ ਕਬੂਤਰ ਉੱਡੇ ਕਿੰਨੇ ਵਜੇ ਵਹਗੇ ਚਲੋ ਇਹ ਤਾਂ ਆਪਾਂ ਜਲਦੀ ਭੌਂਦੀ ਕੋਸ਼ਿਸ਼ ਕਰਾਂਗੇ ਤੇ ਜਿੰਨਾਂ ਨੂੰ ਸਮਾਨ ਲੱਗਾ ਇਹਨਾਂ ਨੂੰ ਦੇਖਾਂਗੇ ਵੀ ਇਹ ਕਿੰਨੇ ਵਜੇ ਤੱਕ ਉੱਡਦੇ ਆ ਇਹ ਸਮਾਨ ਆਪਾਂ ਨੂੰ ਕੀ ਰਿਜ਼ਲਟ ਦਊਗਾ ਕੀ ਨਹੀਂ ਤੇ ਬਾਅਦ ਚ ਭਾਈ ਆਪਾਂ ਤੁਹਾਨੂੰ ਵੀ ਦੱਸਾਂਗੇ ਕਿ ਕਿਹੜਾ ਕਿਹੜਾ ਸਮਾਨ ਆਪਾਂ ਕੀ ਸਮਾਨ ਆਪਾਂ ਇਹਨੂੰ ਲਾਇਆ ਸੀ ਕੀ ਕੀ ਸਮਾਨ ਲੈ ਕੇ ਸਮਾਨ ਤਿਆਰ ਕੀਤਾ ਤੇ ਚਲੋ ਭਾਈ ਅੱਜ ਪਰਖਦੇ ਆ ਮੇਰਾ ਭਰਾ ਮੈਂ ਕਿਸੇ ਦੀ ਦੋਲਾ ਨਹੀਂ ਰੱਖਦਾ ਕਿ ਬੰਦੇ ਤੋਂ ਆਪਾਂ ਯਾਰ ਭਾਈ ਹਰੇਕ ਬੰਦੇ ਦੇ ਕਬੂਤਰ ਉੱਡਣ ਤੇ ਚਲੋ ਆਪਾਂ ਭਾਈ ਨੂੰ ਨਹੀਂ ਅੱਜ ਛੱਡ ਕਰੋ ਚੈੱਕ ਇੱਕ ਕਬੂਤਰ ਨੂੰ ਆਪਾਂ ਲਾਤਾ ਵਾ ਵੀਰੇ 40 ਮਲ ਪਾਣੀ ਇਹਨੂੰ ਲੱਗਿਆ ਆਪਾਂ ਛੱਡਨੇ ਤੇ ਗੇੜੇ ਅੱਜ ਜਿ ਆਪੇ ਹੀ ਤਾਂ ਦਿੱਤਾ ਆਪਾਂ ਛੱਡਾ ਚੱਲੋ ਇਹ ਪੱਠੀ ਨੂੰ ਲਾਇਆ ਬਈ ਆਪਾਂ ਵੀ ਐਮਐਲ ਪਾਣੀ ਇਹਨੂੰ ਵੀ ਐਮਐਲ ਪਾਣੀ ਲਾਇਆ ਤੇ ਇਹਨੂੰ ਥੋੜਾ ਜਿਹਾ ਬਣਿਆ ਸਮਾਨ ਲਾਇਆ ਦੇਖਦੇ ਆ ਕਿ ਰਿਜ਼ਲਟ ਦਿੰਦਾ ਲੋ ਜੀ ਵੀ ਦਿੱਤੀ ਆਪਾਂ ਛੱਡ ਤੇ ਆ ਕਬੂਤਰ ਨੂੰ ਲਾਇਆ ਆਪਾਂ ਬਈ 40 ਐਮਲ ਪਾਣੀ ਤੇ ਇਹਨੂੰ ਵੀ ਥੋੜਾ ਬਣਿਆ ਸਮਾਨ ਲਾਇਆ ਚਲੋ ਜੀ ਇਹ ਆਪਾਂ ਤੇ ਨੇ ਦਿੱਤੇ ਆ ਛੱਡ ਆ ਹਰੀਆਂ ਗੱਛਾਂ ਵਾਲ ਦੇ ਚ ਪਿੰਡ ਘੀੜੇ ਆ 40 ਐਮਲ ਪਾਣੀ ਲਾਇਆ ਤੇ ਆ ਕਬੂਤਰ ਨੂੰ ਰਤੈ ਨੂੰ ਲਾਇਆ ਆਪਾਂ 40 ਐਮਲ ਪਾਣੀ ਨਾਲ ਸਮਾਨ ਲਾਇਆ ਬਣਿਆ ਹੋਇਆ ਪਠੀਨ ਲਾਇਆ ਵੀ ਐਮ ਐਲ ਪਾਣੀ ਤੇ ਨਾਲ ਬਣਿਆ ਸਬਾਨ ਲਾਇਆ ਦੇਖਦੇ ਆ ਆਪਣਾ ਬਣਿਆ ਸਬਾਨ ਆਪਾਂ ਨੂੰ ਕੀ ਰਿਜ਼ਲਟ ਦਿੰਦਾ ਜੇ ਆਪਾਂ ਨੂੰ ਬਹੁਤ ਵਧੀਆ ਰਿਜ਼ਲਟ ਮਿਲਿਆ ਤੇ ਆਪਾਂ ਤੁਹਾਡੇ ਨਾਲ ਸਾਰੀ ਵੀਡੀਓ ਸ਼ੇਅਰ ਕਰਾਂਗੇ ਕਿ ਕੀ ਕੀ ਸਬਾਨ ਪਾਇਆ ਕੀ ਕੀ ਨਹੀਂ ਤੇ ਕਿਵੇਂ ਸਬਾਨ ਤਿਆਰ ਕੀਤਾ ਜਿਹੜਾ ਸਬਾਨ ਆਪਾਂ ਆਮ ਸਾਰੇ ਵੀਰ ਬਾਜ਼ੀਆਂ ਦੇ ਛੱਡਦੇ ਆ ਕਬੂਤਰ ਨੂੰ ਦੇ ਕੇ ਕੋਈ ਬਦਾਮ ਦੀ ਛਾਲੇ ਜੀ ਕੋਈ ਆਟੇ ਦੇ ਵਿੱਚ ਐਸੀ ਕੋਈ ਟਾਪੀਆਂ ਵਿੱਚ ਬਣ ਕੇ ਆਪ ਪਗਰੇ ਸਮਾਨ ਤਿਆਰ ਕੀਤਾ ਕੋਈ ਚੱਕਰ ਨਹੀਂ ਬਈ ਤੁਹਾਨੂੰ ਸਾਰੀ ਖੇਡ ਦੱਸਾਂਗੇ ਤੇ ਸਮਾਨ ਦਾ ਜਾਰ ਰਿਜ਼ਲਟ ਮਿਲਿਆ ਤਾਂ ਤੁਹਾਨੂੰ ਫੋਲਰ ਰਿਜ਼ਲਟ ਮਿਲਿਆ ਤਾਂ ਆਪਾਂ ਤੁਹਾਨੂੰ ਸਮਾਨ ਵੀ ਦੱਸਾਂਗੇ ਕੀ ਕੀ ਸਮਾਨ ਚ ਪਾਇਆ ਕੀ ਕੀ ਤਿਆਰ ਕੀਤਾ ਕਿਵੇਂ ਤਿਆਰ ਕੀਤਾ ਸਮਾਨ ਕਿਹੜੀ ਕਿਹੜੀ ਚ ਛੇ ਪਾਇਆ ਚਲੋ ਬਾਕੀ ਗੱਲਬਾਤ ਬਈ ਕਰਦੇ ਹਾਂ ਉਹਦੇ ਬਹਿਨ ਤੋਂ ਬਾਅਦ ਜਾਂ ਕਿੰਨੇ ਵੇਂਦੇ ਕਿੰਨੇ ਦੇ ਤੇ ਰੁਕਦੇ ਦੱਸ ਦਿਆਂ ਸਾਰੀ ਗੱਲਬਾਤ ਬਈ ਗੀੜਿਆਂ ਵਾਲਾ ਕਬੂਤਰ ਆਪਣਾ ਬਹਿ ਗਿਆ ਸੀਗਾ ਵੀਰੇ ਸਾਢੇ 11 ਤਿਆਰ ਰਹਿ ਗਿਆ ਆਪਣਾ ਕਬੂਤਰ ਦੋ ਦਿਨਾਂ ਨੂੰ ਸਮਾਨ ਲਾਇਆ ਸੀ ਕਬੂਤਰ ਕਬੂਤਰੀ ਦਹੋਨੇ ਤੋਂ ਉਵਰੇ ਇਸ ਟਾਈਮ ਟਾਈਮ 3 ਦਾ 3 ਦਾ ਹੋ ਗਿਆ ਆ ਗਿਆ ਕਬੂਤਰ ਰੱਤਾ ਆ ਆਉਂਦਾ ਜੀ ਅਮਨੇ ਰੱਤਾ ਕਬੂਤਰ ਤੇ ਆ ਗਈ ਨਾਲ ਪੱਠੀ 3 ਦਾ ਟਾਈਮ ਹੋ ਗਿਆ ਜਿੰਨਾਂ ਨੂੰ ਸਮਾਨ ਲਾਇਆ ਸੀ ਆਪਾਂ ਬਈ ਟੈਂਪਰੇਚਰ ਵੀ ਅੱਜ ਦਾ 42 43 ਦਸੀ ਜਾਂਦਾ ਤੇ ਆ ਫੇਰ ਲੱਗ ਪਏ ਚੱਕਰ ਮਾਰਨ ਤਾਂ ਨੂੰ ਆ ਜਾਂਦੀ ਪੱਠੀ ਤੇ ਆ ਜਾਂਦਾ ਕਬੂਤਰ ਰੱਤਾ ਤੀਜਾ ਟਾਈਮ ਐਸਮ 3 ਦਾ ਹੋ ਗਿਆ ਬਈ ਤੇ ਕਬੂਤਰ ਆਪਣਾ ਬਹਿ ਗਿਆ ਸੀਗਾ ਦੂਜਾ 11:30 ਮੈਂ ਚਲਾ ਗਿਆ ਵੀਰ ਖਾਦ ਲੈਣ ਸਟੈਡੀ ਚ ਤੇ ਸ਼ੋਰ ਨੇ ਬਿਠਾਇਆ ਵਾਲਾ ਦੂਜਾ ਕਬੂਤਰ 11:30 ਬਹਿ ਗਿਆ ਸੀ ਗੇੜਿਆਂ 'ਵਾਂ ਤੇ ਆ ਕਬੂਦਰੀ ਪੱਠੀ ਤੇ ਰੱਤਾ ਕਬੂਤਰ ਆਪਣਾ ਇੱਥੇ ਆਉਣਾ ਬਈ ਪੂਰਾ ਤਿੰਨ ਦਾ ਟਾਈਮ ਹੋ ਗਿਆ ਪੂਰਾ ਸਿੱਖ ਤਿੱਖੜ ਦੁਪਹਿਰਾ ਲੱਗਾ ਆ ਇਸਮਾਨ ਆਪਣਾ ਪੂਰਾ ਕਰ ਗਿਆ ਕੰਮ ਆ ਜਾਂਦਾ ਬਈ ਰਤਾ ਗੂਤ ਆਪਣਾ ਕੀ ਆ ਗਈ ਪੱਠੀ ਤੇ ਬਾਕੀ ਗੱਲਬਾਤ ਕਰਦੇ ਬਾਈ ਇਹਨਾਂ ਦੇ ਬਹਿਨ ਤੋਂ ਬਾਅਦ ਪੂਰਾ ਸਮਾਨ ਨਾ ਪੂਰੀ ਕਾੜ ਕਰ ਗਿਆ ਬਈ ਸਮਾਨ ਆਪਣਾ ਨਜ਼ਾਰਾ ਦਿਊਗਾ ਪੂਰਾ ਬਾਜੀ ਤੇ ਤੁਹਾਨੂੰ ਵੀ ਦੱਸਾਂਗੇ ਬਈ ਕੀ ਕੀ ਸਮਾਨ ਪਾਇਆ ਪਾ ਤੇ ਕਿ ਕਿਹੜੀ-ਕਿਹੜੀ ਪਾ ਮੈਡੀਸਨ ਵਰਤੀ ਉਹ ਸਮਾਨ ਦੇ ਵਿੱਚ ਆਹ ਦੇਖੋ ਤੁਹਾਨੂੰ ਦੱਸੋ ਮੈਂ ਚੈੱਕ ਕਰਾਉਣੀ ਫੇਰ ਓ ਜਾਂਦੀ ਕਬੂਦਰੀ ਪੱਠੀ ਪੈਦੇ ਤੇ ਆ ਰੱਤਾ ਕਬੂਤਰ ਫੇਰ ਲੱਗੇ ਚੱਕਰਮਾਰਗੇ ਚੜਨਾ ਦੇਖ ਲਓ ਤੁਹਾਡੇ ਸਾਹਮਣੇ ਆ ਚੜਦਾ ਰੱਤਾ ਮਾਰਗੇ ਚੱਕਰ ਤੇ ਆ ਗਈ ਪੱਠੀ ਬਾਈ ਨਾਲ ਆ ਦੇਖੋ ਦੋਨੇ ਚੱਕਰਮਾਰ ਮਾਰ ਚੜਦੇ ਪਏ ਆ ਪਰੋ ਚੱਕ ਆ ਰੱਤਾ ਚੜਦਾ ਪਿਆ ਬਾਈ ਇਹ ਆ ਗਈ ਮਗਰੀ ਪੱਠੀ ਆ ਜਾਂਦੀ ਆ ਦੋਵੇਂ ਚੜਦੇ ਪਏ ਆ ਵੀਰ ਚੱਕਰ ਮਾਰ ਮਾਰ ਕੇ ਸਮਾਨ ਬਾਈ ਆਪਣਾ ਪੂਰਾ ਘਾੜ ਕੱਢ ਗਿਆ ਵਾ ਵਧੀਆ ਗੋਲੀ ਖੁੱਲ ਗਈ ਇਹਨਾਂ ਦੀ ਆ ਚੜਦਾ ਪਿਆ ਰੱਤਾ ਦੂਜੀ ਪੱਠੀ ਵੀ ਇੰਦਰੀ ਹੁੰਨੀ ਬਈ ਸਾਈਡ ਤੇ ਰੱਤਾ ਦਾ ਜਲਾ ਚੜਦਾ ਆ ਮਾਸੂਰ ਦੇ ਕੋਲੇ ਉਹ ਦੋਨੇ ਆ ਗਏ ਬਈ ਇਕੱਠੇ ਹੋ ਗਏ ਨਾਲਾ ਕਬੂਤਰੀਆ ਪੱਠੀ ਹਰਤ ਚਲੋ ਬਾਈ ਬਾਕੀ ਗੱਲਬਾਤ ਕਰਦੇ ਇਹਨਾਂ ਦੇ ਬਹਿਨ ਤੋਂ ਬਾਅਦ ਕਿੰਨੇ ਤੇ ਕਰੋੜ ਦੇ ਤੁਹਾਨੂੰ ਸਾਰੀ ਗੱਲਬਾਤ ਪੂਰੀ ਡਿਟੇਲ ਦਵਾਂਗੇ ਤੇ ਆ ਬੱਕੀ ਆ ਚੜੀ ਜਾਂਦੇ ਆ ਤੇ ਬਈ ਆਪਾਂ ਸਮਾਗਲੀ ਵੀਡੀਓ ਆਪਾਂ ਸਮਾਨ ਤੇ ਵੀ ਪਾਵਾਂਗੇ ਕਿ ਕਿਹੜਾ ਸਮਾਨ ਲਾਇਆ ਸੀ ਜਾਂ ਕਿਹੜੀਆਂ-ਕਿਹੜੀਆਂ ਗੋਲੀਆਂ ਵਰਤੀਆਂ ਜਾਂ ਕਿੰਨੀਆਂ-ਕਿਹੜੀਆਂ ਗੋਲੀਆਂ ਆਪਾਂ ਪਾਈਆਂ ਕਿੰਨੀ ਮੈਡੀਸਿਨ ਵਰਤੀ ਆ ਉਹਨ ਸਾਰੀ ਗੱਲਬਾਤ ਦੱਸਾਂਗੇ ਵੀਰੇ ਤਾਂ ਕਿ ਤੁਸੀਂ ਵੀ ਆਪਣੇ ਕਬੂਤਰ ਘਰੇ ਢਾ ਸਕੋ ਬਾਜ਼ੀਆਂ ਤੇ ਛੱਡ ਸਕੋ ਤੁਹਾਡੇ ਕਬੂਤਰ ਬਾਜ਼ੀਆਂ ਚ ਪੂਰਾ ਹਿੱਸਾ ਲੈ ਸਕਣ ਆ ਜਾਂਦੇ ਆ ਚੜਦਾ ਪੈਰਤਾ ਵੀਰੇ ਸਾਹਮਣੇ ਪਤਾ ਨਹੀਂ ਮੈਨੂੰ ਦਿਸਦਾ ਹੋਊਗਾ ਕਿ ਨਹੀਂ ਉੱਤੋਂ ਸੂਰਜ ਵੀ ਵੱਜਦਾ ਮੇਰੀਆਂ ਅੱਖਾਂ ਚ ਤੇ ਆਰਤਾ ਤੇ ਆ ਪੱਠੀ ਆਵੇ ਆ ਗਈ ਰਤੀ ਕਬੂਤਰੀ ਪੱਠੀ ਰੱਤੇ ਦੇ ਕੋਲੇ ਆਵੇ ਮਰਦੀ ਤੇ ਆ ਗਿਆ ਰੱਤਾ ਦੇਖੋ ਸਾਹਮਣੇ ਉਂਗਲ ਦੀ ਮੇਰੀ ਸੇਰ ਨੂੰ ਚੱਕਰ ਮਾਰ ਮਰ ਚੜਦਾ ਪਿਆ ਬਈ ਕੀ ਗੱਲਬਾਤ ਕਰਦੇ ਆ ਬਈ ਇਹਨਾਂ ਦੇ ਬਹਿਨ ਤੋਂ ਬਾਅਦ ਅੱਖਾਂ 'ਚ ਤਪ ਬਹੁਤ ਵੱਜਦੀ ਬਈਆ ਤਾਂ ਹਾਂਜੀ ਵੀਰੇ ਟਾਈਮ ਹੋ ਗਿਆ ਸਾਢੇ 3 ਦਾ ਜਿਹੜੇ ਕੂਤਰਾਂ ਆਪਾਂ ਸਮਾਨ ਲਾਇਆ ਸੀ ਆ ਰੱਤਾ ਤੇ ਆਪਣੀ ਪੱਠੀ ਇਹਨਾਂ ਦੋਹਾਂ ਨੂੰ ਆਪਾਂ ਲਾਇਆ ਸੀ ਸਮਾਨ ਆ ਦੋਨੇ ਇਕੱਠੇ ਫਿਰਦੇ ਆ ਬਈ ਸਾਢੇ 3 ਦਾ ਟਾਈਮ ਹੋ ਗਿਆ ਦੇਖ ਲਓ ਸਮਾਨ ਪੂਰੀ ਕਾਰਡ ਕੱਢ ਗਿਆ ਤੇ ਮੇਰਾ ਭਾਈ ਆਪਣੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦੇ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬਰ ਕਰ ਲਿਓ ਤੇ ਤੁਹਾਨੂੰ ਅਗਲੀ ਵੀਡੀਓ ਆਪਾਂ ਸਮਾਨ ਤੇ ਹੀ ਪਾ ਕੇ ਦਵਾਂਗੇ ਕਿ ਕੀ ਸਮਾਨ ਆਪਾਂ ਇਹਦੇ ਵਿੱਚ ਪਾਇਆ ਕਿਹੜੀ ਇਹਦੇ ਵਿੱਚ ਆਪਾਂ ਮੈਡੀਸਿਨ ਜੁਨਸ ਯੂਜ਼ ਕੀਤੀ ਆ ਕਿੰਨੀ ਕਿੰਨੀ ਮਾਤਰਾ ਲਈ ਆ ਕਿੰਨੀ ਕਿੰਨੀ ਪਾਈ ਆ ਜਾਂ ਕੀ ਕਾਦੇ ਵਿੱਚ ਲਵੇੜ ਕੇ ਦਿੱਤੀ ਆ ਜਾਂ ਕਿਵੇਂ ਬਣਾਈ ਆ ਆ ਦੋਨੇ ਆਗੇ ਕਬੂਤਰ ਵੀਰੇ ਸਾਢੇ 9:00 ਟਾਈਮ ਕਰ ਗਿਆ ਸਮਾਨ ਵਾਲੇ ਇਹ ਗੇੜਿਆਂ ਵਾਲਾ ਕਬੂਤਰ ਆਪਣਾ ਬਹਿ ਗਿਆ 11:30 ਤੇ ਪੂਰੇ ਕਬੂਤਰ ਆਂਦੇ ਆ ਹਿੱਲੀ ਦੋਨੇ ਤੇ ਤੁਹਾਨੂੰ ਸਾਰੀ ਵੀਰੇ ਅਪਡੇਟ ਤੇ ਤੁਹਾਨੂੰ ਸਾਰੀ ਵੀਡੀਓ ਦੱਸਾਂਗੇ ਸਭ ਕੁਝ ਦੱਸਾਂਗੇ ਰ ਵੀ ਕਿੰਨੇ ਵਜੇ ਬੈਠੇ ਕਿੰਨੇ ਵਜੇ ਨਹੀਂ ਕਦੇ ਮੱਝੂ ਪਤਾ ਪਰੇ ਆ ਆਗੇ ਦੋਨੇ ਕਿੰਨਾ ਟਾਈਮ ਕੱਢਦੇ ਕਾੜੇ ਸਾਢੇ 3 ਦਾ ਟਾਈਮ ਕੱਢ ਗਿਆ ਗਏ ਆ ਬਈ ਸਮਾਨ ਪੂਰੀ ਕਾੜ ਕੱਢ ਗਿਆ ਅੱਜ ਟੈਂਪਰੇਚਰ ਵੀ ਗਰਮੀ ਵੀ ਬਹੁਤ ਆ ਅੱਜ 43 ਡਿਗਰੀ ਟੈਂਪਰੇਚਰ ਆ ਤੇ ਘਰੇ ਸਾਢੇ 3 ਕਰ ਗਏ ਵੀਰੇ ਆ ਪੱਠੀ ਤੇ ਉਹ ਨਾ ਰੱਤਾ ਚੈੱਕ ਕਰੋ ਦੋਨੇ ਉਹਨੇ ਇਕੱਠੇ ਫਿਰਦੇ ਆ ਚਲੋ ਬਈ ਆਪਾਂ ਇਹਨਾਂ ਨੂੰ ਮੋਰ ਦਾ ਤੇ ਸਦਮਾਲੇ ਗਲਜਾਰ ਦਾ ਨਾ ਦੰਦੇ ਆ ਠੀਕ ਆ ਆ ਰੱਤਾ ਚਲੋ ਬਈ ਮੋਰ ਦਾ ਰੱਤਾ ਮੋਰ ਦਾ ਤੇ ਪੱਠੀ ਸੱਧਮਾ ਵਾਲੇ ਗੁਲਜਾਰ ਦੀ ਆ ਤੇ ਦੇਖੋ ਭਾਈ ਅੱਜ ਫਿਰ ਕੀ ਬੰਦਾ ਦੋ ਰਹਿ ਗਏ ਆ ਸਾਂਝੀ ਨਹੀਂ ਕਰਨੀ ਲੱਗ ਜੂ ਪਤਾ ਭਾਈ ਬਾਜੀ ਇੱਕ ਜਿ ਹੰੜ ਰਹੀ ਆਪਾਂ ਮੋਰ ਲੇ ਜਾਂਦਾ ਬਾਜੀ ਕਿ ਸੱਧਮਾ ਵਾਲਾ ਗੁਲਜਾਰ ਲੇ ਜਾਂਦਾ ਰੱਤਾ ਮੋਰ ਦਾ ਪੱਠੀ ਸੱਧਮਾ ਵਾਲੇ ਗੁਲਜਾਰ ਦੀ ਆ ਭਾਈ ਤੇ ਲੱਗ ਜੂ ਪਤਾ ਕਿਹੜਾ ਭਾਈ ਬਾਜੀ ਜਾਂਦਾ ਮੋਰ ਜਾਂ ਸੱਧਮਾ ਵਾਲਾ ਗੁਲਜਾਰ ਤੇ ਸਾਦੇ ਦਿਨ ਦਾ ਟਾਈਮ ਬਰੇ ਮੈਂ ਵੀ ਤੁਹਾਡੇ ਨਾਲ ੁੱਤੇ ਥੱਲੇ ਬਲੌਗ ਦੇ ਵਿੱਚ ਪੂਰਾ ਐਣ ਕੋਠੇ ਦੇ ਖੜੇ ਆਇਆ ਤੇ ਲੱਗ ਜੂ ਪਤਾ ਫਿਰ ਅੱਜ ਕੀ ਕਰਦੇ ਆ ਕੀ ਨੇ ਕੀ ਤੋਂ ਡਰ ਗਏ ਬਗਲੇ ਤੋਂ ਡਰ ਗਏ ਵੀ ਬਗਲਾ ਵੀ ਅਸਮਾਨ 'ਚ ਖੜਾ ਹੈ ਸਾਡੇ ਤੈਨੂੰ ਤੇ ਭਾਈ ਲੱਗ ਜੂ ਪਤਾ ਫਿਰ ਕੀ ਬਣਦਾ ਆ ਆ ਗਏ ਦੋਨੇ ਭਾਈ ਥੋੜੀ ਵੀਡੀਓ ਵੱਡੀ ਬਣੂਗੀ ਹੁਣ ਆਪਾਂ ਬਾਜੀ ਸਾਂਝੀ ਨਹੀਂ ਕਰਨੀ ਤੇ ਤੁਹਾਨੂੰ ਸਮਾਨ ਦੀ ਵੀ ਆਪਾਂ ਗੇਮ ਦੱਸਾਂਗੇ ਕੀ ਕੀ ਆਪਾਂ ਸਮਾਨ ਪਾਇਆ ਸੀਗਾ ਕਿਹੜੀ ਕਿਹੜੀ ਟੈਬਲੇਟ ਵਰਤੀ ਆ ਤੇ ਸਮਾਨ ਨੇ ਪੂਰੀ ਘਾੜ ਕੱਢੀ ਆ ਭਾਈ ਤੇ ਸਾਡੇ ਦਿਨ ਦਾ ਕਬੂਤਰਾਂ ਨੇ ਘਰੇ ਟਾਈਮ ਕਰਤਾ ਤੇ ਤੁਸੀਂ ਆਪੇ ਹਿਸਾਬ ਲਾ ਲਓ ਭਾਈ ਬਾਜੀ ਦੇ ਕਬੂਤਰ ਕਿਵੇਂ ਨਾ ਉਡਣਗੇ ਜਦੋਂ ਬਾਜੀ ਦੇ ਨਾਲ ਉਹ ਸਮਾਨ ਲਾਇਆ ਤੇ ਕਬੂਤਰ ਬਾਜੀ ਦੇ ਕਿਵੇਂ ਨਾ ਉਡਣਗੇ ਆਹ ਗਲਜਾਰ ਆਹਾ ਸੌਰੀ ਵੀਰੇ ਦੂਜਾ ਮੋਰ ਬੱਪੀ ਇਹਨਾਂ ਸਦਮਾ ਲੈ ਗਲਜਾਰ ਦੀ ਪੱਠੀ ਐ ਨੂੰ ਗਈ ਸੀ ਉਹ ਫਰਦੀ ਆ ਬਈ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਰਾ ਟੈਂਪਰੇ ਸਾਢੇ ਦਿਨ ਦਾ ਹੈ ਪੂਰੀ ਗੜੀ ਸਾਢੇ ਦਿਨ ਦੀ ਹੋ ਚੁੱਕੀ ਆ। ਮੱਕੀ ਬੰਦਾ ਕੀ ਜੜਦਾ ਆ ਗਿਆ ਵੀਰੇ ਰੱਤਾ ਮੂਹਰ ਵਾਲਾ ਮੂਹਰ ਵਾਲਾ ਰੱਤਾ ਆ ਗਿਆ ਬਈ। ਤੁਮਾਲੇ ਗਲਜਾਰ ਦੀ ਪੱਠੀ ਨਹੀਂ ਦੀਨੀ ਵੀਰੇ ਹੁਣ ਕਿੱਥੇ ਆ ਕਿੱਥੇ ਨਹੀਂ ਰੱਤਾ ਆ ਗਿਆ ਮੂਹਰਾਂ। ਬਾਕੀ ਵੀਰੇ ਅਪਡੇਟ ਤੁਹਾਨੂੰ ਦੰਨੇ ਆ ਬਹਿਨ ਤੋਂ ਬਾਅਦ। ਇਹ ਬੰਦਾ ਕੀ ਨਹੀਂ। ਕਿਹੜਾ ਬਾਜੀ ਲੈ ਜਾਂਦਾ ਕਿਹੜਾ ਨਹੀਂ ਆ ਗਿਆ ਬਈ ਰੱਤਾ ਤੇ 4 ਵਜਾਉਣੇ ਪਿੰਡ ਸੌਖੇ ਨਹੀਂ ਪਏ ਬਾਈ ਬਹੁਤ ਔਖੇ ਵਈਦੇ ਆ ਪਿੰਡ ਚਾਰ ਢਾਂਗੀ ਲੱਗੀ ਹੋਈ ਆ ਦੇਖੋ ਘਾਤੇ ਵਿੰਦਾ ਢਾਂਗੀ ਦੇ ਵਿੰਦਾ ਜਾਂ ਦਾਸ ਤੇ ਵਿੰਦਾ ਤੇ ਆ ਆ ਰਹੀ ਸਾਹਮਣੇ ਪੈਰ ਨਹੀਂ ਲੱਗਦੇ ਚੋਬਰ ਦੇ ਆ ਗਿਆ ਜੀ ਦੇਖੋ ਹੁਣ ਕੀ ਬੰਦਾ ਕੀ ਨਹੀਂ ਕਦਰੀ ਦੇ ਬਿੰਦਾ ਜਾਂ ਚਿਵਾਰੇ ਤੇ ਟੱਚ ਮਾਰਦਾ ਬਈ ਦੇਖਦੇ ਆ 4:10 ਦਾ ਟਾਈਮ ਹੋ ਗਿਆ ਬਈ ਪੂਰਾ ਕਬੂਤਰ ਐਨ ਜ਼ੋਰ ਲੱਗਾ ਪਿਆ ਆ ਦੇਖੋ ਤੁਹਾਡੇ ਸਾਹਮਣੇ 4:30 4:30 ਹੋ ਗਿਆ ਬਈ ਐਂ ਫਿਰਦੇ ਨੂੰ ਅੱਧਾ ਘੰਟਾ ਬਈ ਐਂ ਕੱਢ ਗਿਆ ਥੱਲੇ ਫਿਰਦਾ ਫਿਰਦਾ ਚਲ ਵਧੀਆ ਭਾਈ ਜਿੰਨਾ ਚੀੜ ਪਾਣਾ ਦਿਖਾਊਗਾ ਵਧੀਆ ਆਪਣੇ ਲਈ ਆ ਗਿਆ ਆ ਤੇਰੀ ਸੀ ਮੈਂ ਤਾਂ ਹਰੇ ਆ ਗਿਆ ਛਤਰੀ ਤੇ ਦੇਖੋ ਭਾਈ ਕੀ ਬਣਦਾ ਫਿਰ ਆ ਆ ਗਿਆ ਜੀ ਆ ਤੇਰੀ ਬਿੰਦਾ ਬਿੰਦਾ ਲੰਘਿਆਂ ਦਾ ਐਨ ਪੂਰਾ ਕਬੂਤਰ ਚੌੜਾ ਆਇਆ ਪਿਆ ਇਹ ਪੂਰਾ ਉਖਾਇਆ ਬੇ ਲੋਕ ਹੁਣ ਦੇਖੋ ਭਾਈ ਕੀ ਬਣਦਾ ਆ ਕਬੂਤਰ ਦਾ ਸੰਗ ਟੱਡਿਆ ਆ ਆ ਗਿਆ ਬਈ ਇਹ atheeri ਪੂਰਾ ਜੋਰ ਲੱਗ ਗਿਆ ਬਈ ਕਬੂਤਰ ਦਾ ਸਾਢੇ 1/2 ਦਾ ਟਾਈਮ ਕਰ ਗਿਆ ਬਈ ਅੱਧਾ ਘੰਟਾ ਬਸ ਥੱਲੇ ਘਸਰਦਾ ਘਸਰਦਾ ਹੀ ਕੱਢ ਗਿਆ ਦੇਖਦੇ ਆ ਫਿਰ ਦੱਸਿਓ ਭਰਾ ਕਿਦਾਂ ਲੱਗਾ ਆਪਣਾ ਸਮਾਨ ਸਵੇਰ ਕੱਢੇ ਸੀ ਆਪਾਂ ਸਾਢੇ ਇਹ ਆ ਤੇਰੀ ਮੇਰੇ ਸਾਹਮਣੇ ਉੱਤੇ ਬਹਿ ਗਿਆ ਲੱਗਦਾ ਤਾਂ ਚਵਾਰੇ ਤੇ ਟੱਚ ਮਾਰ ਕੇ ਲੱਗਦਾ ਬਾਕੀ ਲੱਗ ਜੂ ਪਤਾ ਦੇਖਦੇ ਆ 2 ਮਿੰਟ ਲੱਗਦਾ ਬਹਿ ਗਿਆ ਲੱਗਦਾ ਚਵਾਰੇ ਤੇ ਨਾਲ ਟੱਚ ਮਾਰ ਕੇ ਲੱਗਦਾ ਨਹੀਂ ਭਈ ਆ ਉਤਰ ਗਿਆ ਵੇ ਆ ਗਿਆ ਵੇ ਆ ਗਿਆ ਦੇਖਦੇ ਆ ਬਈ ਲੱਗਦਾ ਬਹਿ ਗਿਆ ਦਾ ਟੱਚ ਮਾਰ ਗਿਆ ਲੱਗਦਾ ਚਵਾਰੇ ਦੇ ਮੋਰ ਨੂੰ ਦੋ ਵਧਾਈਆਂ ਬਾਈ ਮੋਰ ਜਿੱਤ ਗਿਆ ਬਾਜੀ ਆ ਬਹਿ ਗਿਆ ਵੀ ਰੱਤਾ ਇਹ ਰੁੱਟ ਗਿਆ ਕਬੂਤਰ ਕੱਢ ਦਗੇ ਬਾਈ ਥੱਲੇ ਚਲ ਆ ਜੂਗਾ ਪੈ ਜੂਗਾ ਆ ਗਿਆ ਪੁੱਤਰਾ kadete biaya pasal dek putra awa gaya apna rata awa nabua rata awa gaya jalo ji boh time kade gaya aja rata ya aja awa ਆ ਆ ਔਖਾ ਆ ਪਿਆ ਬਈ ਦੇਖਦੇ ਆ ਕੀ ਬੰਦਾ ਤਾਂ ਦੇਖੋ ਆ ਵੀ ਆ ਗਿਆ ਆ ਫਿਰਦਾ ਟਾਈਮ ਪੰਜ ਦਾ ਹੋ ਗਿਆ 4:30 ਮਾਰਿਆ ਟੱਚ ਮਾਰ ਕੇ ਉਸੇ ਵੇਲੇ ਉੱਡ ਗਿਆ ਓਹ ਹੁੰਦਾ ਓ ਗਿਆ ਉਧਰ ਆ ਦਰਖਤਾਂ ਲਾ ਆ ਵੀ ਹੁੰਦਾ ਓ ਬਈ ਆਂਦਾ ਜੀ ਪਰੇ ਬੜਾ ਪਾਸੇ ਸਮਾਨ ਦੀ ਬਾਲੀ ਕਾਰਡ ਹੋਈ ਪਈ ਲੱਗਦੀ ਸਮਾਨ ਨੇ ਪੂਰਾ ਅਸਰ ਕਰਤਾ ਵੀ ਆਪਦਾ ਆ ਹੁੰਦਾ ਨਿਗਾਹ ਰੱਖਣੀ ਬੂ ਬਾਈ ਇਹਦੀ ਜੇ ਕਿਸੇ ਪਾਸੇ ਡੈਗ ਦਾ ਪੁੱਤੇ ਵਿਲੇ ਨੇ ਲੈ ਜਾਣਾ ਆ ਹੁੰਦਾ ਬਈ ਆਇਆ ਆਇਆ ਪੰਜ ਦਾ ਟਾਈਮ ਕਰ ਗਿਆ ਬਈ ਬਹੁਤ ਉੱਡ ਗਿਆ ਕਬੂਤਰ ਚਲੋ ਇਹ ਇਹ ਆ ਬਹਿ ਗਿਆ ਸਾਹਮਣੇ ਭਈ ਪੰਜ 20 ਤੇ ਬਹਿ ਗਿਆ ਆ ਘੁੰਡ ਮੁੜ ਗਿਆ ਭਈ ਇਹਦੇ ਤੇ ਆ ਬਈ ਰੱਤਾ ਆਪਣਾ ਹੋ ਬਈ ਆ ਪਤਾ ਆ ਦੇਖੋ ਭਈ ਪੰਜ 20 ਤੇ ਬੈਠਾ ਹੈ ਚੈੱਕ ਕਰੋ ਬਈ ਰੱਤਾ ਸੰਗ ਕੋ ਟੱਡਿਆ ਬਹੁਤ ਔੜ ਗਿਆ ਬਈ ਸਮਾਨ ਪੂਰੀ ਕਾਰਡ ਕੱਢ ਗਿਆ ਤੇ ਅਗਲੀ ਵੀਡੀਓ ਬਈ ਆਪਾਂ ਸਮਾਨ ਤੇ ਹੀ ਪਾਵਾਂਗੇ ਸਮਾਨ ਨੇ ਪੂਰੀ ਕਾਰਡ ਕੱਢਤੀ ਆ ਤੇ ਆ ਦੇਖੋ ਆਹ ਦੇਖੋ ਕੀ ਕਰੂ ਬਈਆ ਤਾਂ ਬਈ ਅੱਜੀ ਵੀਡੀਓ ਵਿੱਚ ਸਿਰਫ ਇੰਨਾ ਹੀ ਜਲਦੀ ਮਿਲਦੇ ਆਂ ਫੇਰ ਇੱਕ ਨਵੀਂ ਵੀਡੀਓ ਦੇ ਵਿੱਚ ਤੇ ਉਹਦੇ ਵਿੱਚ ਆਪਾਂ ਤੁਹਾਨੂੰ ਸਾਰੀ ਵਿਵਾਲਤ ਦੱਸਾਂਗੇ ਕਿ ਕਿਹੜਾ ਸਮਾਨ ਲਾਇਆ ਸੀ ਕਿਵੇਂ ਸਮਾਨ ਬਣਾਇਆ ਸੀ ਕਿੰਨਾ ਸਮਾਨ ਆਪਾਂ ਇਹਨੂੰ ਦਿੱਤਾ ਸੀ ਕਿਹੜੀ ਕਿਹੜੀ ਗੋਲੀ ਆਪਾਂ ਯੂਜ਼ ਕੀਤੀ ਸੀ ਠੀਕ ਆ ਬਈ ਤੇ ਤਦ ਤੱਕ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬਰ ਕਰ ਲਿਓ ਮੇਰੇ ਵੀਰ ਕਿ ਤੁਹਾਡੇ ਜ਼ਿਕਰ ਆਪਣੀਆਂ ਕੋ ਆਉਣ ਵਾਲੀ ਨਵੀਂ ਵੀਡੀਓ ਪਹੁੰਚ ਸਕੇ ਤਾਂ ਬਈ ਸਵੇਰ ਸਾਢੇ ਹੀ ਗੱਡੇ ਆ ਸੀ ਤੇ ਸਮਾਨ ਆਪਾਂ ਅੱਜ ਇਹਨੂੰ ਲਾਇਆ ਸੀਗਾ ਬਣਿਆ ਹੋਇਆ ਸਮਾਨ ਬਣਾਇਆ ਸੀ ਘਰੇ ਆਪਾਂ ਯਾਨੀ ਕਿ ਜਿਹੜੀ ਆਪਾਂ ਗੋਲੀ ਲਾਉਂਦੇ ਆ ਕਬੂਤਰਾਂ ਬਬੀ ਬੂਰੀ ਛੱਡ ਲੱਗਿਆ ਤੇ ਉਹ ਆਪਾਂ ਅੱਜ ਵਰਤੀ ਸੀ ਚੈੱਕ ਕੀਤੀ ਸੀ ਤਾਂ ਬਈ ਪੰਜ 20 ਦੇ ਬੈਠਾ ਤੇ ਆ ਚੈੱਕ ਕਰ ਲੋ ਸਾਹਮਣੇ ਤੁਹਾਡੇ ਤਾਂ ਹਾਂਜੀ ਭਾਈ ਅਗਲੀ ਵੀਡੀਓ ਆਪਾਂ ਸਮਾਨ ਤੇ ਪਾਵਾਂਗੇ ਜ਼ਰੂਰ ਕਿਹੜਾ ਸਮਾਨ ਆਪਾਂ ਲਾਇਆ ਸੀ ਕਬੂਤਰ ਨੂੰ ਤੇ ਕਿਹੜਾ ਆਪਾਂ ਸਮਾਨ ਕਬੂਤਰ ਨੂੰ ਲਾਇਆ ਸੀ ਰੱਤੇ ਨੂੰ ਅਗਲੀ ਵੀਡੀਓ ਆਪਾਂ ਉਹ ਸਮਾਨ ਤੇ ਪਾਵਾਂਗੇ ਮੇਰੇ ਭਾਈ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬਰ ਕਰ ਲਿਓ ਤਾਂ ਕਿ ਤੁਹਾਡੇ ਤੇ ਕਰ ਆਪਣੀ ਅਗਲੀ ਵੀਡੀਓ ਪਹੁੰਚ ਸਕੇ ਤੇ ਤੁਹਾਨੂੰ ਵੀ ਪਤਾ ਲੱਗ ਸਕੇ ਭਾਈ ਆਪਾਂ ਕਿਹੜਾ ਸਮਾਨ ਕਬੂਤਰ ਨੂੰ ਲਾਇਆ ਸੀ ਠੀਕ ਆ ਭਾਈ ਤੱਕ ਲਈ ਵੀਰੇ ਆਪਣਾ ਚੈਨਲ ਨੂੰ ਹੁਣ ਕਰ ਲਿਓ ਸਬਸਕ੍ਰਾਈਬਰ ਤਾਂ ਕਿ ਤੁਹਾਡੇ ਜ਼ਿਕਰ ਆਪਣੀ ਉਹ ਵੀਡੀਓ ਪਹੁੰਚ ਸਕੇ ਅਗਲੀ ਸਮਾਨ ਵਾਲੀ ਤੇ ਅਗਲੀ ਵੀਡੀਓ ਆਪਾਂ ਜਰੂਰ ਸਮਾਨ ਵਾਲੀ ਪਾਵਾਂਗੇ ਤੁਹਾਨੂੰ ਦੱਸਾਂਗੇ ਕਿੰਨਾ ਸਮਾਨ ਲਾਇਆ ਕਿ ਨੀਡੋਈ ਲਾਈ ਸੀ ਆਪਾਂ ਇਹਨੂੰ